ਅੱਜ ਆਮ ਆਦਮੀ ਪਾਰਟੀ ਦੇ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਨਵ ਨਿਯੁਕਤ ਅਹੁਦੇਦਾਰ ਦਲਜੀਤ ਸਿੰਘ ਲੱਕੀ ਦੀ ਅਗਵਾਈ ਵਿੱਚ ਕਸਬਾ ਅਲੀਵਾਲ ਵਿਖੇ ਵਿਸ਼ਾਲ ਇਕੱਠ ਹੋਇਆ। ਫਤਿਹਗੜ੍ਹ ਚੂੜੀਆਂ ਤੋਂ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਸੰਜੀਵ ਕੁਮਾਰ ਅਰੋੜਾ ਨੇ ਵੀ ਸ਼ਿਰਕਤ ਕੀਤੀ ਅਤੇ ਵਰਕਰਾਂ ਦੀ ਵੱਡੀ ਗਿਣਤੀ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਅਹੁਦੇਦਾਰਾਂ ਨੇ ਵੀ ਸ਼ਿਰਕਤ ਕੀਤੀ। ਵੱਡੇ ਕਾਫਲੇ ਦੇ ਰੂਪ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਜੋਬਨ ਰੰਧਾਵਾ ਦੇ ਸਮਾਰੋਹ ਵਿੱਚ ਅਲੀਵਾਲ ਤੋਂ ਕਾਫਲਾ ਰਵਾਨਾ ਹੋ ਕੇ ਲੱਕੀ ਬਾਈ ਦੀ ਅਗਵਾਈ ਵਿੱਚ ਬਟਾਲਾ ਪਹੁੰਚਿਆ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਜੀ ਮਾਨ ਜਿੰਦਾਬਾਦ। ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ। ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ। ਸਰਦਾਰ ਦਲਜੀਤ ਸਿੰਘ ਲੱਕੀ ਜਿੰਦਾਬਾਦ। ਸਰਦਾਰ ਦਲਜੀਤ ਸਿੰਘ ਲੱਕੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ।
ਸਿੰਘ ਲੱਕੀ ਜੀ, ਹਲਕਾ ਇੰਚਾਰਜ ਸੰਗਠਨ ਫਤਿਹਗੜ੍ਹ ਚੂੜੀਆਂ ਔਰ ਜ਼ਿਲ੍ਹਾ ਪ੍ਰਧਾਨ ਯੂਥ ਵਿੰਗ ਗੁਰਦਾਸਪੁਰ। ਅੱਜ ਸਾਡਾ ਨਵ ਨਿਯੁਕਤ ਪ੍ਰਧਾਨ ਆਪਣਾ ਜੋਬਨ ਰੰਧਾਵਾ ਜੀ, ਉਹਨਾਂ ਦੀ ਅੱਜ ਤਾਜਪੋਸ਼ੀ ਹੈ ਜੀ। ਬਟਾਲਾ ਵਿਖੇ ਸੌਣ ਵਿਲਾ ਪਹੁੰਚ ਰਹੇ ਆ। ਤੁਸੀਂ ਬਾਹਰ ਵੇਖਿਆ ਵਾ, ਐਡਾ ਵੱਡਾ ਕਾਫਲਾ ਵਾ, ਘੱਟੋ ਘੱਟ 100 ਗੱਡੀ ਆ ਚੁੱਕੀ ਆ ਔਰ ਹੋਰ ਵੀ ਪਿੱਛੇ ਆ ਰਹੀਆਂ ਨੇ, ਕਿਉਂਕਿ ਲੋਕਾਂ ਵਿੱਚ ਬਹੁਤ ਖੁਸ਼ੀ ਦੀ ਲਹਿਰ ਆ, ਕਿਉਂਕਿ ਹਲਕਾ ਫਤਿਹਗੜ੍ਹ ਚੂੜੀਆਂ ਦਾ ਵਰਕਰ ਜਿਹੜਾ ਵਾ, ਅੱਜ ਉਹਨਾਂ ਨੂੰ ਅਹਿਸਾਸ ਹੋ ਗਿਆ ਵਾ ਵੀ ਮਤਲਬ ਸਾਡੀ ਸਰਕਾਰ ਹੁਣ ਆਈ ਆ। ਪਹਿਲਾਂ ਲੋਕੀ ਮਹਿਸੂਸ ਕਰ ਰਹੇ ਸੀ ਥੋੜ੍ਹਾ, ਪਰ ਹੁਣ ਇਹ ਵੀ ਲੋਕਾਂ ਨੂੰ ਮੈਂ ਆਪਣੇ ਵੱਲੋਂ ਯਕੀਨ ਦਿਵਾਉਣਾ ਚਾਹੁੰਦਾ, ਸਾਡੇ ਸ਼ਰਮਾ ਜੀ ਲੋਕ ਸਭਾ ਇੰਚਾਰਜ ਨੇ, ਸਾਰੇ ਅਸੀਂ ਭਰਾ ਸੰਘੇੜਾ ਸਾਹਿਬ ਨੇ, ਪ੍ਰਿੰਸੀਪਲ ਸਾਹਿਬ ਆ, ਅਸੀਂ ਇਕੱਠੇ ਹੋ ਕੇ ਔਰ ਲੋਕਾਂ ਦੀ ਸੇਵਾ 'ਚ ਰਾਤ ਦਿਨ ਹਾਜ਼ਰ ਆ। ਕੋਈ ਕਿਸੇ ਦਾ ਕੰਮ ਨਹੀਂ ਰੁਕੂਗਾ, ਨਾ ਕਿਸੇ ਨਾਲ ਕੋਈ ਬੇਇਨਸਾਫੀ ਹੋਊਗੀ। ਔਰ ਆਪਾਂ ਸਾਰੇ ਜਿੰਨੇ ਵੀ ਸਾਡੇ ਆਪਣੇ ਹਲਕੇ ਦੇ ਵਿੱਚੋਂ ਮੌਜੂਦਾ ਪੰਚਾਇਤਾਂ ਆਈਆਂ ਨੇ, ਸਾਬਕਾ ਸਰਪੰਚ ਆਏ ਨੇ, ਲੰਬੜਦਾਰ ਆਏ ਨੇ, ਸਾਡੇ ਬਜ਼ੁਰਗ, ਸਾਡੇ ਨੌਜਵਾਨ ਵੀਰ ਜਿੰਨੇ ਵੀ ਆਏ, ਮੈਂ ਹੱਥ ਜੋੜ ਕੇ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਦੇ ਚਰਨਾਂ 'ਚ ਮੈਂ ਸੀਸ ਨਿਵਾਉਣਾ ਕਿ ਜਿਨ੍ਹਾਂ ਨੇ ਇੱਕ ਨਿੱਕੇ ਜਿਹੇ ਸੱਦੇ ਦੇ ਉੱਤੇ ਐਡੇ ਵੱਡਾ ਕਾਫਲਾ ਲੈ ਕੇ ਆਏ ਨੇ। ਮੈਂ ਉਹਨਾਂ ਦੇ ਚਰਨਾਂ 'ਚ ਨਮਸਕਾਰ ਕਰਦਾ।
ਤੁਹਾਡਾ ਧੰਨਵਾਦ ਜੀ ਇੱਥੇ ਪਹੁੰਚਣ ਦਾ। ਅੱਜ ਸਾਡੇ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ ਦੀ ਤਾਜਪੋਸ਼ੀ ਆ ਸੌਂਦ ਵਿਲਾ ਵਿਖੇ, ਜਿਸ ਵਿੱਚ ਸਾਡੇ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ, ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਅਤੇ ਸਾਡੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਅਤੇ ਹੋਰ ਵੱਖ-ਵੱਖ ਮਿਨਿਸਟਰ ਸਾਹਿਬਾਨ ਅਤੇ ਐਮਐਲਏ ਸਾਹਿਬਾਨ ਪਹੁੰਚ ਰਹੇ ਨੇ। ਉਸ ਸਮਾਗਮ ਨੂੰ ਲੈ ਕੇ ਅੱਜ ਹਲਕਾ ਫਤਿਹਗੜ੍ਹ ਚੂੜੀਆਂ ਵਿੱਚੋਂ ਵੱਡੇ ਕਾਫਲੇ ਦੇ ਨਾਲ ਮੇਰੇ ਨਾਲ ਦਲਜੀਤ ਸਿੰਘ ਲੱਕੀ, ਸੰਗਠਨ ਇੰਚਾਰਜ ਹਲਕਾ ਫਤਿਹਗੜ੍ਹ ਚੂੜੀਆਂ, ਮੇਰੇ ਨਾਲ ਪ੍ਰਿੰਸੀਪਲ ਹਰਪਿੰਦਰ ਸੰਧੂ ਜੀ, ਸਾਡੇ ਨਾਲ ਸਾਬਕਾ ਬਲਾਕ ਇੰਚਾਰਜ ਸੰਘੇੜਾ ਸਾਹਿਬ, ਸਾਡਾ ਸਰਪੰਚ ਜੀ, ਸਾਰੀ ਸਮੁੱਚੀ ਟੀਮ ਸਾਰੀ ਹੈ, ਇਕੱਠੇ ਹੋ ਕੇ ਅਸੀਂ ਉੱਥੇ ਪ੍ਰੋਗਰਾਮ ਵਿੱਚ ਪਹੁੰਚ ਰਹੇ ਹਾਂ ਅਤੇ ਜੋ ਵੀ ਵਿਚਾਰ ਹੋਣਗੇ ਸਿਸੋਦੀਆ ਸਾਹਿਬ ਦੇ, ਆਪਾਂ ਸੁਣਾਂਗੇ। ਅਤੇ ਵਰਕਰਾਂ ਨੂੰ ਇੱਕ ਮੈਂ ਮੈਸੇਜ ਦਿੰਦਾ ਕਿ ਸਮਾਂ ਆ ਗਿਆ, ਤਕੜੇ ਹੋ ਕੇ ਹੰਭਲਾ ਮਾਰੀਏ ਕਿ 2027 ਬਿਲਕੁਲ ਕਰੀਬ ਆ। ਅਤੇ ਇੱਕ ਚੀਜ਼ ਹੋਰ ਮੈਂ ਕਹਿਣਾ ਕਿ ਵਰਕਰਾਂ ਨੂੰ ਵੀ ਇੱਕ ਮੈਂ ਮੈਸੇਜ ਦਿੰਦਾ ਕਿ ਜਿਨ੍ਹਾਂ ਵਰਕਰਾਂ ਦੇ ਪਿਛਲੇ ਕੁਝ ਸਮਿਆਂ ਤੋਂ ਕੰਮ ਰੁਕੇ ਹੋਏ ਜਾਂ ਜਦ ਨਹੀਂ ਹੋਏ, ਅਸੀਂ ਕਹਿੰਦੇ ਆਓ, ਸਾਡੇ ਕੋਲ ਆਓ, ਅਸੀਂ ਮਿਲ ਜੁਲ ਕੇ ਉਹਨਾਂ ਦੇ ਕੰਮ ਵੀ ਕਰਾਵਾਂਗੇ ਅਤੇ ਹਲਕੇ ਦਾ ਵਿਕਾਸ ਵੀ ਕਰਾਵਾਂਗੇ। ਜਿੱਦਾਂ ਵੀ ਹੋ ਸਕੇਗਾ, ਅਸੀਂ ਵੱਧ ਤੋਂ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਵਾਂਗੇ। ਸਮੁੱਚੇ ਹਲਕੇ ਦੀ ਬਹੁਤ ਬਹੁਤ ਧੰਨਵਾਦ। ਅੱਜ ਵੱਡੇ ਕਾਫਲੇ ਨਾਲ ਆਪਾਂ ਅਸੀਂ ਪਹੁੰਚ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਬਲਾਕ ਇੰਚਾਰਜ ਸੂਬੇਦਾਰ ਮੇਜਰ ਲਖਵਿੰਦਰ ਸਿੰਘ ਸੰਘੇੜਾ। ਅੱਜ ਜਿਹੜਾ ਅਸੀਂ ਜਿਸ ਮਕਸਦ ਵਾਸਤੇ ਚੱਲ ਰਹੇ ਹਾਂ, ਸਾਡੇ ਬਹੁਤ ਹੀ ਸਤਿਕਾਰਯੋਗ, ਛੋਟੀ ਉਮਰ ਹੈ, ਜੋਬਨ ਰੰਧਾਵਾ ਜੀ, ਜਿਨ੍ਹਾਂ ਨੂੰ ਜ਼ਿਲ੍ਹਾ ਪ੍ਰਧਾਨ ਲਗਾਇਆ ਗਿਆ ਹੈ, ਉਹਨਾਂ ਦੇ ਜੋ ਉਹਨਾਂ ਦਾ ਤਾਜਪੋਸ਼ੀ ਹੈ, ਉਹਦੇ ਵਿੱਚ ਸਾਰੀ ਸੰਗਤ ਅਸੀਂ ਪਹੁੰਚ ਰਹੇ ਹਾਂ। ਕਰੀਬ 100 ਦੇ ਕਰੀਬ ਗੱਡੀ ਹੈ। ਜਿਹੜੇ ਵੀਰ ਸਾਡੇ ਸਾਥ ਦੇ ਰਹੇ ਨੇ, ਜਿੱਦਾਂ ਮੌਜੂਦਾ ਪੰਚਾਇਤਾਂ, ਮੌਜੂਦਾ ਪੰਚਾਇਤ ਫੌਜੀ ਖੋਖਰ ਪਿੰਡ ਤੋਂ, ਭਾਗੋਵਾਲ ਪਿੰਡ ਤੋਂ, ਬੇਰੀਆਂਵਾਲ ਪਿੰਡ ਤੋਂ, ਉਸ ਤੋਂ ਬਾਅਦ ਤਾਰਾਗੜ੍ਹ ਪਿੰਡ ਤੋਂ, ਹੋਰ ਵੀ ਕਈ ਪੰਚਾਇਤਾਂ ਨੇ ਜਿਹੜੀਆਂ ਮੌਜੂਦਾ ਪੰਚਾਇਤਾਂ ਨੇ, ਉਹ ਵੀ ਸਾਰੀਆਂ ਪਹੁੰਚੀਆਂ ਨੇ ਸਾਡੇ ਨਾਲ ਸਾਥ ਦੇਣ ਵਾਸਤੇ। ਤੇ ਅਸੀਂ ਯਕੀਨ ਦਿਵਾਉਂਦੇ ਹਾਂ ਕਿ ਜਦੋਂ ਵੀ ਜਿੰਨੇ ਕੰਮ ਰੁਕੇ ਸੀ ਪਿਛਲੇ, ਉਹ ਸਾਡੇ ਸਤਿਕਾਰਯੋਗ ਬੈਠੇ ਨੇ ਇੰਪਰੂਵਮੈਂਟ ਚੇਅਰਮੈਨ ਰਾਜੀਵ ਸ਼ਰਮਾ ਜੀ, ਲੱਕੀ ਜੀ, ਪ੍ਰਿੰਸੀਪਲ ਜੀ, ਇਹ ਤਗੜੇ ਹੋ ਕੇ ਉਹਦੇ ਪਿਛਲੇ ਰੁਕੇ ਹੋਏ ਕੰਮਾਂ ਨੂੰ ਸਟਾਰਟ ਕਰਨਗੇ। ਸਾਨੂੰ ਪਤਾ ਕਿ ਸਾਡੇ ਜਿਹੜੇ ਪਿੰਡਾਂ ਦੇ ਲੋਕ ਨੇ, ਬਹੁਤ ਮਾਯੂਸ ਨੇ ਕਿ 3.5 ਸਾਲ ਹੋ ਗਏ, ਕੰਮ ਕੋਈ ਹੋਇਆ ਨਹੀਂ। ਬਹੁਤ ਮਾਯੂਸ ਨੇ, ਹੱਦੋਂ ਵੱਧ ਜ਼ਿਆਦਾ ਨਾਰਾਜ਼ ਨੇ। ਅਸੀਂ ਉਹਨਾਂ ਨੂੰ ਦੁਬਾਰਾ ਰਾਈਜ਼ ਕਰਾਂਗੇ, ਤਗੜੇ ਕਰਾਂਗੇ। ਸੋ ਸਾਡਾ ਸਾਥ ਦੇਣਗੇ ਤੇ ਅਸੀਂ ਉਹਨਾਂ ਦਾ ਸਾਰਾ ਹੀ ਮਤਲਬ ਜਿਹੜਾ ਕੰਮ ਬਚਿਆ ਹੋਇਆ ਉਹ ਕਰਾਂਗੇ।
ਜਿਹੜੇ ਲੋਕ ਰੁੱਸੇ ਹੋਏ ਨੇ ਪਾਰਟੀ ਦੇ ਨਾਲ, ਵਰਕਰਾਂ ਦੇ ਨਾਲ, ਕੀ ਉਹਨਾਂ ਨੂੰ ਮਨਾਉਣ ਵਾਸਤੇ ਜਾਓਗੇ?
ਨਹੀਂ ਜੀ, ਮੇਰੇ ਨਾਲ ਤਾਂ ਕੋਈ ਨਹੀਂ ਰੁੱਸਿਆ, ਮੈਂ ਵੀ ਆਖਾਂ, ਮੇਰੇ ਨਾਲ ਕੋਈ ਨਹੀਂ ਰੁੱਸਿਆ।
ਠੀਕ ਆ।
ਮੇਰੇ ਨਾਲ ਸਾਰੇ ਨੇ, ਮੇਰੇ ਨਾਲ ਨੇ ਵੀਰ, ਜਿਹੜੇ ਰੁੱਸੇ ਹੋਏ ਹੀ ਮੇਰੇ ਨਾਲ ਆਏ ਨੇ। ਜਿਹੜਾ 100 ਦਾ ਕਾਫਲਾ ਲੈ ਕੇ ਆਇਆ, 100 ਗੱਡੀ ਲੈ ਕੇ ਆਇਆ, ਉਹ ਰੁੱਸੇ ਹੋਏ ਮੈਂ ਲੈ ਕੇ ਆਇਆ ਸੀ।
ਓਕੇ, ਪ੍ਰਿੰਸੀਪਲ ਬਾਰੇ ਕੀ ਕਹੋਗੇ?
ਹਾਂ, ਮਿਲ ਪਏ।
ਸਭ ਤੋਂ ਪਹਿਲਾਂ ਆਪਣੀ ਇੰਟਰੋਡਕਸ਼ਨ, ਮੈਂ ਪ੍ਰਿੰਸੀਪਲ ਹਰਪਿੰਦਰਪਾਲ ਸਿੰਘ ਸੰਧੂ, ਅਲੀਵਾਲ ਤੋਂ।
ਠੀਕ, ਠੀਕ।
ਸੋ ਅੱਜ ਜਿਸ ਤਰ੍ਹਾਂ ਬਾਕੀ ਸਾਰੇ ਸਾਥੀਆਂ ਨੇ ਦੱਸਿਆ ਕਿ ਜੋਬਨ ਰੰਧਾਵਾ ਜੀ, ਜਿਨ੍ਹਾਂ ਨੂੰ ਜ਼ਿਲ੍ਹਾ ਇੰਚਾਰਜ ਨਿਯੁਕਤ ਕੀਤਾ ਗਿਆ, ਉਹਨਾਂ ਦੀ ਤਾਜਪੋਸ਼ੀ ਲਈ ਅੱਜ ਹਲਕੇ ਦੇ ਵਿੱਚ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ।
ਠੀਕ, ਠੀਕ ਹੈ।
ਸੋ ਬਹੁਤ ਵੱਡੀ ਗਿਣਤੀ ਦੇ ਵਿੱਚ ਵਰਕਰ ਜਿਹੜੇ ਬਹੁਤ ਛੋਟੇ ਸੱਦੇ ਤੇ ਪਹੁੰਚ ਰਹੇ ਆ। ਤੁਸੀਂ ਦੇਖਿਆ ਬਾਹਰ ਕਿੱਦਾਂ ਗੱਡੀਆਂ ਦਾ ਕਾਫਲਾ, ਔਰ ਰਜੀਵ ਜੀ ਦੀ ਅਗਵਾਈ ਦੇ ਵਿੱਚ, ਲੱਕੀ ਦੀ, ਇਹ ਸਾਰੀ ਇਹ ਸਾਡੀ ਟੀਮ ਹੈ, ਇਹਨਾਂ ਸਾਰਿਆਂ ਦੀ ਅਗਵਾਈ ਦੇ ਵਿੱਚ ਇੱਕ ਕਿੱਡਾ ਵਧੀਆ ਕਾਫਲਾ ਜਾ ਰਿਹਾ। ਔਰ ਜਿੱਦਾਂ ਇਸ ਤੋਂ ਪਹਿਲਾਂ ਕੰਮਾਂ ਕਾਰਾਂ ਦੀ ਗੱਲ ਵੀ ਹੋਈ ਹੈ, ਦੇਖੋ, ਇੱਕ ਲੱਕੀ ਜੀ ਨੂੰ ਇੱਕ ਸੰਗਠਨ ਦਾ ਅਹੁਦਾ ਜਿਹੜਾ ਮਿਲਿਆ, ਉਹਦੇ ਵਿੱਚ ਸਾਰੀ ਟੀਮ ਦਾ, ਜਿਸ ਤਰ੍ਹਾਂ ਉਹਨਾਂ ਨੇ ਵੀ ਕਿਹਾ ਕਿ ਯੋਗਦਾਨ ਹੈ, ਰਜੀਵ ਜੀ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਸੋ ਅਸੀਂ ਰਜੀਵ ਜੀ ਦੀ ਅਗਵਾਈ ਦੇ ਵਿੱਚ, ਸਾਰਿਆਂ ਦੀ ਅਗਵਾਈ ਦੇ ਵਿੱਚ ਅੱਗੇ ਸਾਡੀ ਜ਼ਿੰਮੇਵਾਰੀ ਬਣਦੀ ਆ ਕਿ ਲੋਕਾਂ ਦੇ ਕੰਮਕਾਰ, ਜਿਹੜੇ ਅਣਗੌਲਿਆਂ ਦੀ ਗੱਲ ਤੁਸੀਂ ਵਾਰ-ਵਾਰ ਕਰਦੇ ਹੋ, ਮੈਂ ਥੋੜ੍ਹੀ ਜਿਹੀ ਕਰਨਾ ਚਾਹੁੰਦਾ ਕਿ ਜਿਹੜੇ ਕੁਝ 2, 2.5, 3 ਸਾਲ ਤੋਂ ਥੋੜ੍ਹੇ ਜਿਹੇ ਅਣਗੌਲੇ ਸੀ, ਉਹਨਾਂ ਦੇ ਕੰਮਕਾਰ ਵੀ ਪ੍ਰਭਾਵਿਤ ਹੋਏ ਸਰਕਾਰੀ ਤੌਰ ਤੇ। ਉਹ ਵੱਡੇ ਪੱਧਰ ਤੇ ਹੁਣ ਰਜੀਵ ਜੀ ਵੀ ਜਿੱਥੇ ਕਿਤੇ ਫੋਨ ਕਰਦੇ ਨੇ, ਉਸੇ ਵੇਲੇ ਉਹ ਕੰਮ ਹੁੰਦਾ। ਲੱਕੀ ਜੀ ਜਿੱਥੇ ਕਰਦੇ ਨੇ, ਸੰਘੇੜਾ ਸਾਹਿਬ ਕਰਦੇ ਨੇ, ਅਸੀਂ ਵੀ ਕਰਦੇ ਹਾਂ। ਉਹ ਅਫਸਰਸ਼ਾਹੀ ਜਿਹੜੀ ਸਾਡੇ ਇਸ ਗਰੁੱਪ ਨੂੰ ਬਹੁਤ ਸੀਰੀਅਸਲੀ ਲੈ ਰਹੀ ਆ। ਹੁਣ ਇਹਨੂੰ ਅਸੀਂ ਹੁਣ ਹੋਰ ਅੱਗੇ ਵਧਾਉਣਾ। ਜਿੱਥੇ ਜਿੱਥੇ ਵੀ ਹੋਰ ਸਾਥੀਆਂ ਲਈ ਮੇਰਾ ਮੈਸੇਜ ਹੈ ਕਿ ਜਿੱਥੇ ਵੀ ਕਿਸੇ ਨੂੰ ਕੋਈ ਵੀ ਮੁਸ਼ਕਲ ਆਉਂਦੀ ਹੈ, ਉਹ ਸਾਰਿਆਂ ਨਾਲ ਸੰਪਰਕ ਕੀਤਾ ਜਾਵੇ। ਬਹੁਤ ਧੰਨਵਾਦ।
Thank you so much.